ਅਸੀਂ ਨੇ ਇਸ ਵਾਰ ਜੀ ਇੱਕ ਏਕੜ ਵਿੱਚ ਸਟਾਰ ਚਾਰ ਸੌ ਚੁਤਾਲੀ ਵੈਰਾਈਟੀ ਮੂੰਗ ਦੀ ਲਾਈ ਹੈ। ਬਹੁਤ ਹੀ ਵਧੀਆ ਵੈਰਾਈਟੀ ਹੈ। ਤੁਸੀਂ ਆਪ ਹੀ ਨਿਗਾਹ ਮਾਰ ਸਕਦੇ ਹੋ। ਫਲੀਆਂ ਦੇਖੋ, ਪੂਰਾ ਲੱਛੇਦਾਰ ਫਲੀਆਂ ਲੱਗੀਆਂ ਨੇ। ਪੂਰੇ ਬੂਟੇ ਜੜ੍ਹਾਂ ਤੋਂ ਲੈ ਕੇ ਨਾ ਸਿਰੇ ਤੱਕ ਪੂਰੇ ਭਰੇ ਪਏ ਨੇ ਫਲ ਨਾਲ। ਦੂਸਰੀਆਂ ਵੈਰਾਈਟੀਆਂ ਨੂੰ ਜੇ ਤੁਸੀਂ ਦੇਖੋਗੇ, ਕੰਪੈਰੀਜ਼ਨ ਕਰੋਗੇ ਨਾ, ਤਾਂ ਇਹਦੇ ਫਲਦਾਰ ਉਹਦਾ ਬਹੁਤ ਅੰਤਰ ਹੈ ਜੀ ਮੇਰੇ ਹਿਸਾਬ ਨਾਲ। ਪੂਰਾ ਖੇਤ ਤੁਸੀਂ ਦੇਖੋ ਆ ਕੇ, ਨੱਕੋ ਨੱਕ ਭਰਿਆ ਪਿਆ ਜੀ ਫਲੀਆਂ ਨਾਲ। ਫਲੀਆਂ ਇਹਦੀਆਂ ਮੈਂ ਤੁਹਾਨੂੰ ਦਿਖਾਉਣਾ ਜੀ ਤੋੜ ਕੇ। ਦਾਣਿਆਂ ਦੀ ਕੁਆਲਿਟੀ ਦੇਖੋ ਤੁਸੀਂ, ਚੈੱਕ ਕਰੋ। ਇੱਕ ਫਲੀ ਦੇ ਵਿੱਚ ਤੇਰਾਂ ਤੋਂ ਲੈ ਕੇ ਪੰਦਰਾਂ ਤੱਕ ਦਾਣੇ ਨੇ ਔਰ ਦਾਣਿਆਂ ਦਾ ਆਕਾਰ ਔਰ ਰੰਗ ਰੂਪ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਚੈੱਕ ਕਰੋ, ਮੋਟੇ ਮੋਟੇ ਦਾਣੇ ਨੇ ਜੀ। ਪੂਰਾ ਐਨ ਵਧੀਆ ਆਕਾਰ ਬਣਿਆ ਹੋਇਆ ਦਾਣਿਆਂ ਦਾ ਜੀ, ਤੁਸੀਂ ਦੇਖ ਸਕਦੇ ਹੋ। ਪੂਰੇ ਚਮਕਦਾਰ ਦਾਣੇ ਨੇ ਜੀ, ਇੱਕ ਸਾਈਜ਼ ਦੇ ਵਿੱਚ ਪੂਰੇ ਜੀ। ਕਿਸਾਨ ਸਾਥੀਓ, ਅੱਜ ਇਹ ਵੈਰਾਈਟੀ ਆਪਣੀ ਪੈਂਹਠ ਤੋਂ ਸੱਤਰ ਦਿਨਾਂ ਦੀ ਹੋ ਚੁੱਕੀ ਹੈ। ਲਗਭਗ ਤਿੰਨ ਚਾਰ ਕੁ ਦਿਨਾਂ ਦੇ ਵਿੱਚ ਇਸ ਦੀ ਕਟਾਈ ਸ਼ੁਰੂ ਹੋ ਜਾਊਗੀ। ਇਸ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਆਪਣੇ ਤਜਰਬੇ ਤੋਂ ਸਲਾਹ ਦੇਣੀ ਚਾਹੁੰਦਾ ਵੀ ਤੁਸੀਂ ਥੋੜ੍ਹਾ ਥੋੜ੍ਹਾ ਆਪਣੇ ਤੌਰ 'ਤੇ ਤਜਰਬਾ ਆਪਣੇ ਖੇਤਾਂ 'ਚ ਸਟਾਰ ਚਾਰ ਸੌ ਚੁਤਾਲੀ ਦਾ ਜ਼ਰੂਰ ਕਰੋ। ਧੰਨਵਾਦ ਜੀ।